ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਪਰਮਾਤਮਾ ਨੇ ਸਾਡੇ ਬਾਰੇ ਕੀ ਸੋਚ ਰੱਖਿਆ ਹੈ, ਇਸ ਬਾਰੇ ਤਾਂ ਸਾਨੂੰ ਵੀ ਨਹੀਂ ਪਤਾ। ਜਦੋਂ ਸਾਡੀ ਜ਼ਿੰਦਗੀ ਵਿੱਚ ਥੋੜ੍ਹੇ ਜਿਹੇ ਵੀ ਬਦਲਾਵ ਆਉਂਦੇ ਹਨ ਤਾਂ ਅਸੀਂ ਆਖ ਦਿੰਦੇ ਹਾਂ ਕਿ ਪਤਾ ਨਹੀਂ ਸਾਡੇ ਕਰਮਾਂ ਵਿੱਚ ਕੀ ਲਿਖਿਆ ਹੈ, ਚੰਗਾ ਲਿਖਿਆ ਹੈ ਜਾਂ ਮਾੜਾ ਲਿਖਿਆ ਹੈ। ਤੇ ਜਦੋਂ ਕਈ ਵਾਰ ਮਾੜਾ ਸਮਾਂ ਨਿਕਲ ਕੇ ਬਹੁਤ ਚੰਗਾ ਸਮਾਂ ਆ ਜਾਂਦਾ ਹੈ ਤਾਂ ਅਸੀਂ ਅਕਸਰ ਹੀ ਕਹਿ ਦਿੰਦੇ ਹਾਂ ਕਿ ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਸੋ ਸਾਧ ਸੰਗਤ ਜੀ, ਅੱਜ ਅਸੀਂ ਇਸੇ ਹੀ ਬਾਰੇ ਵਿਚਾਰ ਕਰਨ ਵਾਲੇ ਹਾਂ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸਾਧ ਸੰਗਤ ਜੀ, ਪਰਮਾਤਮਾ ਨੇ ਜੋ ਵੀ ਤੁਹਾਡੇ ਲਈ ਸੋਚਿਆ ਹੋਵੇਗਾ, ਕਿਵੇਂ ਦਾ ਸੋਚਿਆ ਹੋਵੇਗਾ, ਅਸੀਂ ਇਸ ਪ੍ਰਤੀ ਤੁਹਾਨੂੰ ਦੋ ਸੱਚੀਆਂ ਕਹਾਣੀਆਂ ਸੁਣਾਉਣ ਵਾਲੇ ਹਾਂ ਜੀ, ਜਿਨ੍ਹਾਂ ਨੂੰ ਤੁਸੀਂ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਤੇ ਤੁਹਾਨੂੰ ਵੀ ਸਮਝ ਆ ਜਾਵੇਗੀ ਕਿ ਪਰਮਾਤਮਾ ਜੀ ਕਦੇ ਵੀ ਕਿਸੇ ਦਾ ਬੁਰਾ ਨਹੀਂ ਸੋਚਦੇ। ਗਿਆਨਵਰਧਕ ਕਹਾਣੀਆਂ ਤੁਹਾਡੇ ਲਈ ਹਨ ਜੀ। ਅੱਜ ਮੈਂ ਤੁਹਾਡੇ ਲਈ ਇੱਕ ਕਹਾਣੀ ਲੈ ਕੇ ਆਈ ਹਾਂ, ਜੋ ਨਾ ਕਿ ਸਿਰਫ ਤੁਹਾਡੇ ਦਿਮਾਗ ਨੂੰ ਹਿਲਾ ਹੀ ਦੇਵੇਗੀ, ਬਲਕਿ ਤੁਹਾਡੀ ਰੂਹ ਨੂੰ ਵੀ ਸੁੱਤੀ ਹੋਈ ਨੂੰ ਜਗਾ ਦੇਵੇਗੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕਿਸ ਤਰ੍ਹਾਂ ਪਰਮਾਤਮਾ ਹਰ ਇੱਕ ਜੀਵ ਦੇ ਲਈ ਕੋਈ ਨਾ ਕੋਈ ਨਵੀਂ ਯੋਜਨਾ ਜ਼ਰੂਰ ਬਣਾਉਂਦੇ ਹਨ। ਇਹ ਕਿਵੇਂ ਹਰ ਇੱਕ ਚੀਜ਼ ਜੋ ਵੀ ਹੁੰਦੀ ਹੈ, ਇੱਕ ਵੱਡੇ ਸਬਕ ਦਾ ਹੀ ਹਿੱਸਾ ਹੁੰਦੀ ਹੈ। ਇਸ ਕਹਾਣੀ ਵਿੱਚ ਛੁਪੇ ਹੋਏ ਸਬਕ ਨੂੰ ਤੁਹਾਨੂੰ ਜੀਵਨ ਦੀਆਂ ਬਹੁਤ ਹੀ ਮਹੱਤਵਪੂਰਨ ਸੱਚਾਈਆਂ ਨਾਲ ਰੂਬਰੂ ਕਰਵਾਉਂਦੇ ਹਾਂ ਜੀ। ਤਾਂ ਇਸ ਦਿਲਚਸਪ ਕਹਾਣੀ ਨੂੰ ਅੰਤ ਤੱਕ ਜ਼ਰੂਰ ਸਰਵਣ ਕਰ ਲੈਣਾ ਜੀ, ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲੈਣਾ ਜੀ। ਸੋ ਸ਼ੁਰੂ ਕਰਦੇ ਹਾਂ ਜੀ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਆਦਮੀ ਰਹਿੰਦਾ ਸੀ। ਉਹ ਆਦਮੀ ਬਿਲਕੁਲ ਹੀ ਇਕੱਲਾ ਆਪਣੀ ਛੋਟੀ ਜਿਹੀ ਝੁੱਗੀ ਦੇ ਵਿੱਚ ਰਹਿੰਦਾ ਸੀ। ਉਹ ਆਦਮੀ ਬੜਾ ਹੀ ਆਲਸੀ ਸੀ। ਉਹ ਕਦੇ ਵੀ ਕੋਈ ਕੰਮ ਨਹੀਂ ਸੀ ਕਰਦਾ, ਪੂਰੀ ਤਰ੍ਹਾਂ ਨਿਕੰਮਾ ਤੇ ਨਕਾਰਾ ਸੀ। ਬਸ ਉਹ ਹਮੇਸ਼ਾ ਕਿਸੇ ਭਾਲ ਵਿੱਚ ਰਹਿੰਦਾ ਸੀ ਕਿ ਕਿਤਿਓਂ ਨਾ ਕਿਤਿਓਂ ਮੈਨੂੰ ਖਾਣਾ ਮਿਲ ਜਾਵੇ। ਤਾਂ ਇੱਕ ਦਿਨ ਜਦੋਂ ਉਹ ਆਦਮੀ ਖਾਣੇ ਦੀ ਤਲਾਸ਼ ਵਿੱਚ ਭਟਕ ਰਿਹਾ ਸੀ, ਤਦ ਉਸ ਨੂੰ ਇੱਕ ਅੰਬਾਂ ਦਾ ਬਾਗ ਦਿਖਦਾ ਹੈ। ਉਹ ਕਈ ਦਿਨਾਂ ਤੋਂ ਭੁੱਖਾ ਵੀ ਸੀ, ਇਸ ਲਈ ਉਹ ਖਾਣੇ ਦੀ ਤਲਾਸ਼ ਵਿੱਚ ਬਾਗ ਦੇ ਅੰਦਰ ਚਲਿਆ ਗਿਆ। ਉਹ ਜਾ ਕੇ ਵੇਖਦਾ ਹੈ ਕਿ ਬਾਗ ਵਿੱਚ ਵੱਖ-ਵੱਖ ਤਰ੍ਹਾਂ ਦੇ ਬਹੁਤ ਸਾਰੇ ਰੁੱਖ ਲੱਗੇ ਹੋਏ ਸੀ। ਉਹ ਇੱਕ ਰੁੱਖ ਤੇ ਚੜ੍ਹ ਜਾਂਦਾ ਹੈ। ਉਹ ਜਿਵੇਂ ਹੀ ਫਲ ਤੋੜਨ ਲੱਗਦਾ ਹੈ, ਅਚਾਨਕ ਉਸ ਬਾਗ ਦਾ ਮਾਲਕ ਆ ਜਾਂਦਾ ਹੈ ਤੇ ਉਸ ਆਦਮੀ ਨੂੰ ਰੁੱਖ ਤੇ ਚੜ੍ਹਿਆ ਵੇਖ ਲੈਂਦਾ ਹੈ। ਬੜੇ ਹੀ ਗੁੱਸੇ ਵਿੱਚ ਉਸ ਆਦਮੀ ਨੂੰ ਹੇਠਾਂ ਆਉਣ ਲਈ ਕਹਿੰਦਾ ਹੈ, ਪਰ ਇਹ ਆਦਮੀ ਬਾਗ ਦੇ ਮਾਲਕ ਨੂੰ ਵੇਖ ਕੇ ਡਰ ਜਾਂਦਾ ਹੈ ਤੇ ਹੇਠਾਂ ਆਉਣ ਤੋਂ ਮਨ੍ਹਾ ਕਰ ਦਿੰਦਾ ਹੈ। ਬਾਗ ਦਾ ਮਾਲਕ ਅੰਦਰ ਜਾ ਕੇ ਇੱਕ ਵੱਡਾ ਸਾਰਾ ਡੰਡਾ ਲੈ ਕੇ ਆਉਂਦਾ ਹੈ। ਇਹ ਵੇਖ ਕੇ ਉਹ ਆਦਮੀ ਫਟਾਫਟ ਰੁੱਖ ਤੋਂ ਹੇਠਾਂ ਉਤਰ ਜਾਂਦਾ ਹੈ ਤੇ ਮਾਲਕ ਦੇ ਪਹੁੰਚਣ ਤੋਂ ਪਹਿਲਾਂ ਹੀ ਛਾਲ ਮਾਰ ਕੇ ਜੰਗਲ ਵਿੱਚ ਭੱਜ ਜਾਂਦਾ ਹੈ।
ਤੇ ਜੰਗਲ ਵਿੱਚ ਜਾ ਕੇ ਫਿਰ ਉਹ ਲੁਕ ਜਾਂਦਾ ਹੈ। ਕੁਝ ਦਿਨ ਬਾਅਦ ਉਹ ਆਲਸੀ ਆਦਮੀ ਉੱਥੋਂ ਹੀ ਨਿਕਲਦਾ ਹੈ ਤੇ ਜੰਗਲ ਦੇ ਰਸਤੇ ਜਦੋਂ ਵੀ ਉਹ ਪਿੰਡ ਵੱਲ ਜਾ ਰਿਹਾ ਸੀ, ਉਸ ਨੂੰ ਇੱਕ ਲੂੰਬੜੀ ਦਿਖਦੀ ਹੈ, ਜਿਸ ਦੇ ਸਿਰਫ ਦੋ ਹੀ ਪੈਰ ਸੀ, ਜਿਸ ਦੇ ਪਿਛਲੇ ਦੋ ਪੈਰ ਟੁੱਟ ਚੁੱਕੇ ਸਨ। ਉਹ ਜੰਗਲ ਵਿੱਚ ਘਿਸਕਦੀ ਹੋਈ ਚੱਲ ਰਹੀ ਸੀ। ਇਹ ਦੇਖਣ ਤੋਂ ਬਾਅਦ ਉਹ ਸੋਚਦਾ ਹੈ ਕਿ ਇਹ ਲੂੰਬੜੀ ਹੁਣ ਤੱਕ ਇਸ ਸੰਘਣੇ ਜੰਗਲ ਵਿੱਚ ਜਿਉਂਦੀ ਕਿਵੇਂ ਹੈ? ਇਹ ਲੂੰਬੜੀ ਤਾਂ ਭੱਜ ਵੀ ਨਹੀਂ ਸਕਦੀ, ਚੱਲ ਵੀ ਨਹੀਂ ਸਕਦੀ, ਤਾਂ ਕਿਵੇਂ ਇਹ ਆਪਣੇ ਖਾਣੇ ਦਾ ਪ੍ਰਬੰਧ ਕਰਦੀ ਹੋਵੇਗੀ? ਕਿਵੇਂ ਇਹ ਲੂੰਬੜੀ ਆਪਣੇ ਆਪ ਨੂੰ ਇਸ ਜੰਗਲ ਵਿੱਚ ਦੂਜੇ ਜਾਨਵਰਾਂ ਤੋਂ ਬਚਾਉਂਦੀ ਹੋਵੇਗੀ? ਇਹ ਗੱਲ ਉਹ ਆਦਮੀ ਸੋਚ ਹੀ ਰਿਹਾ ਸੀ ਕਿ ਅਚਾਨਕ ਝਾੜੀਆਂ ਦੇ ਪਿੱਛੋਂ ਤੋਂ ਕਿਸੇ ਦੇ ਆਉਣ ਦੀ ਆਵਾਜ਼ ਆਉਂਦੀ ਹੈ। ਉੱਥੇ ਇੱਕ ਸ਼ੇਰ ਆ ਜਾਂਦਾ ਹੈ, ਜਿਸ ਦੇ ਮੂੰਹ ਵਿੱਚ ਮਾਸ ਦਾ ਟੁਕੜਾ ਹੁੰਦਾ ਹੈ ਤੇ ਉਹ ਸ਼ੇਰ ਉਸ ਅਪਾਹਜ ਲੂੰਬੜੀ ਵੱਲ ਵਧ ਰਿਹਾ ਹੁੰਦਾ ਹੈ। ਸ਼ੇਰ ਨੂੰ ਵੇਖ ਕੇ ਦੂਜੇ ਸਾਰੇ ਜਾਨਵਰ ਉੱਥੋਂ ਭੱਜ ਜਾਂਦੇ ਹਨ ਤੇ ਹੁਣ ਉੱਥੇ ਸਿਰਫ ਲੂੰਬੜੀ ਹੀ ਰਹਿ ਜਾਂਦੀ ਹੈ। ਇਹ ਵੇਖ ਕੇ ਆਦਮੀ ਆਪਣੀ ਜਾਨ ਬਚਾਉਣ ਲਈ ਇੱਕ ਰੁੱਖ ਦੇ ਉੱਪਰ ਚੜ੍ਹ ਜਾਂਦਾ ਹੈ ਤੇ ਫਿਰ ਜੋ ਹੁੰਦਾ ਹੈ ਉਸ ਨੂੰ ਵੇਖ ਕੇ ਉਹ ਆਦਮੀ ਹੈਰਾਨ ਹੀ ਰਹਿ ਜਾਂਦਾ ਹੈ। ਉਹ ਸ਼ੇਰ ਮਾਸ ਦਾ ਟੁਕੜਾ ਲੂੰਬੜੀ ਦੇ ਸਾਹਮਣੇ ਰੱਖ ਦਿੰਦਾ ਹੈ ਤੇ ਉੱਥੋਂ ਚਲਿਆ ਜਾਂਦਾ ਹੈ। ਇਹ ਸਾਰਾ ਕੁਝ ਦੇਖਣ ਤੋਂ ਬਾਅਦ ਫਿਰ ਉਹ ਆਦਮੀ ਹੈਰਾਨ ਹੋ ਜਾਂਦਾ ਹੈ ਤੇ ਉੱਪਰ ਵਾਲੇ ਦੀ ਯੋਜਨਾ ਦੇਖ ਕੇ ਉਸ ਦਾ ਮਨ ਵੀ ਖੁਸ਼ ਹੋ ਜਾਂਦਾ ਹੈ ਤੇ ਫਿਰ ਉਹ ਸੋਚਦਾ ਹੈ ਕਿ ਪਰਮਾਤਮਾ ਕੋਲ ਸਭ ਦੇ ਲਈ ਕੋਈ ਨਾ ਕੋਈ ਯੋਜਨਾ ਜ਼ਰੂਰ ਹੁੰਦੀ ਹੈ। ਪਰਮਾਤਮਾ ਨੇ ਹਰ ਇੱਕ ਦੀ ਰੋਜ਼ੀ ਰੋਟੀ ਲਿਖੀ ਹੁੰਦੀ ਹੈ। ਹਰ ਕਿਸੇ ਦੇ ਲਈ ਉਹ ਚੰਗਾ ਹੀ ਸੋਚਦੇ ਹਨ ਤੇ ਜੇ ਪਰਮਾਤਮਾ ਦੇ ਕੋਲ ਇਹ ਲੂੰਬੜੀ ਲਈ ਯੋਜਨਾ ਹੈ ਤਾਂ ਜ਼ਰੂਰ ਮੇਰੇ ਲਈ ਵੀ ਉਸ ਕੋਲ ਕੋਈ ਨਾ ਕੋਈ ਵਿਉਂਤ ਜ਼ਰੂਰ ਹੋਵੇਗੀ। ਤੇ ਫਿਰ ਉਹ ਆਦਮੀ ਉੱਥੋਂ ਥੋੜ੍ਹੀ ਦੂਰ ਅੱਗੇ ਚਲਿਆ ਜਾਂਦਾ ਹੈ। ਇੱਕ ਰਸਤੇ ਤੇ ਇੱਕ ਪਾਸੇ ਇੱਕ ਵੱਡਾ ਸਾਰਾ ਰੁੱਖ ਵੇਖ ਕੇ ਉਸ ਦੇ ਹੇਠਾਂ ਬੈਠ ਜਾਂਦਾ ਹੈ, ਇਹ ਸੋਚ ਕੇ ਕਿ ਮੇਰੇ ਲਈ ਵੀ ਕੋਈ ਨਾ ਕੋਈ ਖਾਣਾ ਜ਼ਰੂਰ ਲੈ ਕੇ ਆਵੇਗਾ। ਸ਼ਾਮ ਤੱਕ ਉਸੇ ਜਗ੍ਹਾ ਤੇ ਬੈਠ ਕੇ ਉਡੀਕ ਕਰਦਾ ਹੈ, ਪਰ ਕੋਈ ਵੀ ਉਸ ਦੇ ਲਈ ਖਾਣਾ ਨਹੀਂ ਲੈ ਕੇ ਆਉਂਦਾ। ਆਖਰਕਾਰ ਜਦੋਂ ਉਸ ਨੂੰ ਭੁੱਖ ਬਰਦਾਸ਼ਤ ਨਹੀਂ ਹੁੰਦੀ, ਉਹ ਖੁਦ ਹੀ ਖਾਣੇ ਦੀ ਤਲਾਸ਼ ਵਿੱਚ ਨਿਕਲ ਪੈਂਦਾ ਹੈ। ਉਸ ਰਸਤੇ ਦੇ ਵਿੱਚ ਜਾ ਹੀ ਰਿਹਾ ਹੁੰਦਾ ਹੈ ਤਾਂ ਉਸ ਨੂੰ ਇੱਕ ਬਜ਼ੁਰਗ ਆਦਮੀ ਮਿਲਦਾ ਹੈ। ਉਹ ਆਲਸੀ ਆਦਮੀ ਨੂੰ ਕਹਿੰਦਾ ਹੈ ਕਿ ਤੁਸੀਂ ਕੌਣ? ਆਲਸੀ ਉਸ ਨੂੰ ਕਹਿੰਦਾ, ਜੀ ਮੈਂ ਤੁਹਾਡੇ ਕੋਲ ਕੁਝ ਖਾਣ ਲਈ ਮੰਗਦਾ ਹਾਂ, ਮੈਨੂੰ ਕੁਝ ਖਾਣ ਲਈ ਦਿਓ, ਮੈਨੂੰ ਬਹੁਤ ਹੀ ਭੁੱਖ ਲੱਗੀ ਹੋਈ ਹੈ। ਤਾਂ ਉਹ ਬਜ਼ੁਰਗ ਆਦਮੀ ਉਸ ਨੂੰ ਭੋਜਨ ਤੇ ਪਾਣੀ ਦੇ ਦਿੰਦਾ ਹੈ। ਖਾਣਾ ਖਾਣ ਤੋਂ ਬਾਅਦ ਉਹ ਆਦਮੀ ਬਜ਼ੁਰਗ ਆਦਮੀ ਨੂੰ ਕਹਿੰਦਾ ਹੈ ਕਿ ਬਾਬਾ, ਅੱਜ ਮੈਂ ਜੋ ਵੇਖਿਆ ਤੁਸੀਂ ਉਸ ਤੇ ਵਿਸ਼ਵਾਸ ਨਹੀਂ ਕਰੋਗੇ। ਉਸਨੇ ਸਾਰੀ ਹੀ ਲੂੰਬੜੀ ਦੀ ਘਟਨਾ ਦੱਸੀ ਤੇ ਕਹਿਣ ਲੱਗਾ ਕਿ ਪਰਮਾਤਮਾ ਕੋਲ ਮੇਰੇ ਲਈ ਵੀ ਕੋਈ ਨਾ ਕੋਈ ਯੋਜਨਾ ਜ਼ਰੂਰ ਹੋਵੇਗੀ, ਪਰ ਰੱਬ ਨੇ ਉਸ ਲੂੰਬੜੀ ਉੱਤੇ ਆਪਣੀ ਦਇਆ ਵਿਖਾਈ ਹੈ, ਮੇਰੇ ਉੱਤੇ ਨਹੀਂ। ਮੇਰੇ ਲਈ ਕੋਈ ਵੀ ਖਾਣਾ ਲੈ ਕੇ ਨਹੀਂ ਆਇਆ। ਤਾਂ ਦੋਸਤੋ, ਬਜ਼ੁਰਗ ਆਦਮੀ ਨੇ ਮੁਸਕਰਾਉਂਦੇ ਹੋਏ ਕਿਹਾ, ਇਹ ਸੱਚ ਹੈ ਕਿ ਪਰਮਾਤਮਾ ਕੋਲ ਸਾਰਿਆਂ ਲਈ ਕੋਈ ਨਾ ਕੋਈ ਯੋਜਨਾ ਤਾਂ ਜ਼ਰੂਰ ਹੁੰਦੀ ਹੈ ਤੇ ਤੇਰੇ ਲਈ ਵੀ ਹੈ, ਪਰ ਤੂੰ ਉਸ ਨੂੰ ਗਲਤ ਤਰੀਕੇ ਦੇ ਨਾਲ ਸਮਝ ਲਿਆ।
ਉਹ ਤੈਨੂੰ ਲੂੰਬੜੀ ਨਹੀਂ, ਸਗੋਂ ਤੈਨੂੰ ਉਹ ਸ਼ੇਰ ਦੀ ਤਰ੍ਹਾਂ ਬਣਨਾ ਚਾਹੀਦਾ ਹੈ। ਜੇਕਰ ਅਸੀਂ ਵੀ ਆਪਣੇ ਜੀਵਨ ਨੂੰ ਧਿਆਨ ਨਾਲ ਵੇਖੀਏ, ਸਾਨੂੰ ਇਸ ਕਹਾਣੀ ਤੋਂ ਪਤਾ ਲੱਗੇਗਾ ਕਿ ਜ਼ਿੰਦਗੀ ਸਬਕਾਂ ਦੇ ਨਾਲ ਭਰੀ ਹੋਈ ਹੈ ਤੇ ਹਰ ਇੱਕ ਪਲ ਦਾ ਇੱਕ ਡੂੰਘਾ ਮਤਲਬ ਹੁੰਦਾ ਹੈ। ਮੰਨਿਆ ਕਿ ਉਹ ਲੂੰਬੜੀ ਸਿਰਫ ਬੈਠੀ ਸੀ ਤੇ ਕਿਸੇ ਦਾ ਇੰਤਜ਼ਾਰ ਕਰ ਰਹੀ ਸੀ ਤੇ ਕਦੋਂ ਉਸ ਦੇ ਨਾਲ ਕੋਈ ਚੰਗੀ ਚੀਜ਼ ਹੋਵੇਗੀ, ਪਰ ਉਹ ਆਦਮੀ ਇਹ ਭੁੱਲ ਗਿਆ ਸੀ ਕਿ ਉਹ ਲੂੰਬੜੀ ਮਜਬੂਰ ਸੀ, ਪਰ ਅਸੀਂ ਉਸ ਲੂੰਬੜੀ ਵਾਂਗ ਪਰ ਅਸੀਂ ਉਸ ਲੂੰਬੜੀ ਵਾਂਗ ਮਜਬੂਰ ਤੇ ਲਾਚਾਰ ਨਹੀਂ ਹਾਂ। ਸਾਡੇ ਕੋਲ ਦੋ ਲੱਤਾਂ ਹਨ, ਦੋ ਬਾਹਾਂ ਹਨ, ਸਰੀਰ ਸਾਡਾ ਤੰਦਰੁਸਤ ਹੈ, ਅਸੀਂ ਮਿਹਨਤ ਕਰਕੇ ਖਾ ਸਕਦੇ ਹਾਂ, ਉਸ ਸ਼ੇਰ ਵਰਗੇ ਬਣ ਸਕਦੇ ਹਾਂ ਕਿ ਕਿਸੇ ਹੋਰ ਦੀ ਵੀ ਮਦਦ ਕਰ ਸਕੀਏ। ਪਰਮਾਤਮਾ ਨੇ ਸਾਨੂੰ ਸਮਰੱਥਾ ਦਿੱਤੀ ਹੈ, ਅੰਗ ਦਿੱਤੇ ਹਨ ਕੰਮ ਕਰਨ ਵਾਸਤੇ। ਸੋ ਬੇਨਤੀ ਕਰੀਏ ਜੀ ਕਿ ਸਾਡੇ ਕੋਲ ਵੀ ਖੁਦ ਦੀ ਤਾਕਤ ਤੇ ਸਮਰੱਥਾ ਖੁਦ ਦੇ ਹਾਲਾਤਾਂ ਨੂੰ ਬਦਲਣ ਲਈ ਹੈ। ਤੁਹਾਨੂੰ ਯਕੀਨ ਕਰਨਾ ਪਵੇਗਾ ਕਿ ਤੁਸੀਂ ਵੀ ਸ਼ੇਰ ਦੀ ਤਰ੍ਹਾਂ ਬਣ ਸਕਦੇ ਹੋ। ਇੱਕ ਹੋਰ ਹੀ ਤੁਹਾਨੂੰ ਬਹੁਤ ਪਿਆਰੀ ਕਹਾਣੀ ਸੁਣਾਉਂਦੀ ਹਾਂ ਜੀ। ਇੱਕ ਰਾਜ ਦਾ ਇੱਕ ਰਾਜਾ ਸੀ। ਉਹ ਬਹੁਤ ਹੀ ਉਸਦਾ ਇੱਕ ਵਫਾਦਾਰ ਮੰਤਰੀ ਸੀ। ਰਾਜੇ ਦਾ ਮੰਤਰੀ ਬਹੁਤ ਬੁੱਧੀਮਾਨ ਵੀ ਸੀ। ਉਹ ਅਕਸਰ ਹੀ ਇਹ ਗੱਲ ਕਹਿੰਦਾ ਹੁੰਦਾ ਸੀ ਕਿ ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ, ਪਰਮਾਤਮਾ ਹਰ ਕਿਸੇ ਦਾ ਚੰਗਾ ਹੀ ਸੋਚਦਾ ਹੈ। ਇੱਕ ਵਾਰ ਰਾਜਾ ਆਪਣੇ ਸਿੰਘਾਸਣ ਤੇ ਬੈਠਾ ਸੀ, ਮੰਤਰੀ ਵੀ ਉਸਦੇ ਕੋਲ ਹੀ ਬੈਠਾ ਸੀ। ਅਚਾਨਕ ਮੰਤਰੀ ਦੇ ਹੱਥੋਂ ਤਲਵਾਰ ਛੁੱਟੀ ਤੇ ਰਾਜੇ ਦੇ ਪੈਰ ਤੇ ਡਿੱਗ ਪਈ ਤੇ ਰਾਜੇ ਦੇ ਪੈਰ ਦੀ ਇੱਕ ਉਂਗਲੀ ਕੱਟੀ ਗਈ। ਤਦ ਮੰਤਰੀ ਨੇ ਕਿਹਾ ਕਿ ਜੋ ਵੀ ਹੁੰਦਾ ਹੈ ਮਹਾਰਾਜ ਚੰਗੇ ਲਈ ਹੁੰਦਾ ਹੈ। ਰਾਜਾ ਇਹ ਸੁਣ ਕੇ ਬੜਾ ਹੀ ਗੁੱਸੇ ਵਿੱਚ ਆ ਗਿਆ। ਉਸਨੇ ਮੰਤਰੀ ਕੋਲੋਂ ਪੁੱਛਿਆ ਕਿ ਮੇਰੀ ਉਂਗਲ ਕੱਟੀ ਗਈ ਹੈ ਤੇ ਤੂੰ ਕਹਿ ਰਿਹਾ ਹੈ ਕਿ ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਰਾਜਾ ਗੁੱਸੇ ਹੋ ਗਿਆ ਤੇ ਮੰਤਰੀ ਨੂੰ ਜੇਲ੍ਹ ਵਿੱਚ ਕੈਦ ਕਰਨ ਦਾ ਹੁਕਮ ਕਰ ਦਿੱਤਾ। ਮੰਤਰੀ ਨੂੰ ਇਸ ਗੱਲ ਦਾ ਕੋਈ ਦੁੱਖ ਨਾ ਹੋਇਆ ਤੇ ਜੇਲ੍ਹ ਜਾਂਦੇ ਸਮੇਂ ਉਸਨੇ ਰਾਜੇ ਨੂੰ ਫਿਰ ਕਿਹਾ, ਮਹਾਰਾਜ, ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ, ਪਰਮਾਤਮਾ ਸਾਰਿਆਂ ਦਾ ਭਲਾ ਲੋਚਦੇ ਹਨ। ਰਾਜਾ ਸੁਣ ਕੇ ਹੈਰਾਨ ਰਹਿ ਗਿਆ। ਉਸਨੇ ਸੋਚਿਆ ਕਿ ਇਹ ਕਿੰਨਾ ਅਜੀਬ ਵਿਅਕਤੀ ਹੈ, ਜੇਲ੍ਹ ਵਿੱਚ ਜਾਂਦਾ ਜਾਂਦਾ ਵੀ ਕਹਿ ਰਿਹਾ ਹੈ ਕਿ ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਤਿੰਨ ਮਹੀਨੇ ਬੀਤ ਗਏ। ਇੱਕ ਦਿਨ ਰਾਜਾ ਆਪਣੇ ਸੈਨਿਕਾਂ ਦੇ ਨਾਲ ਘੋੜਿਆਂ ਤੇ ਸਵਾਰ ਹੋ ਕੇ ਸ਼ਿਕਾਰ ਕਰਨ ਗਿਆ। ਉਹ ਸਾਰੇ ਹੀ ਇੱਕ ਸੰਘਣੇ ਜੰਗਲ ਦੇ ਅੰਦਰ ਚਲੇ ਗਏ। ਰਾਜਾ ਇੱਕ ਹਿਰਨ ਦਾ ਪਿੱਛਾ ਕਰਦੇ ਹੋਏ ਸੰਘਣੇ ਜੰਗਲ ਵਿੱਚ ਇਕੱਲਾ ਹੀ ਚਲਿਆ ਗਿਆ ਤੇ ਆਪਣੇ ਸੈਨਿਕਾਂ ਤੋਂ ਵੱਖ ਹੋ ਗਿਆ। ਹਾਲਾਂਕਿ ਉਹ ਹਿਰਨ ਨੂੰ ਫੜ ਤਾਂ ਨਹੀਂ ਸਕਿਆ, ਪਰ ਉਹ ਆਪਣਾ ਰਸਤਾ ਭੁੱਲ ਗਿਆ, ਜੰਗਲ ਵਿੱਚ ਗੁਆਚ ਗਿਆ। ਜਦੋਂ ਰਾਜੇ ਨੂੰ ਇਹ ਅਹਿਸਾਸ ਹੋਇਆ ਕਿ ਉਹ ਤਾਂ ਬਹੁਤ ਹੀ ਦੂਰ ਆ ਚੁੱਕਾ ਹੈ, ਉਹ ਜੰਗਲ ਤੋਂ ਬਾਹਰ ਨਿਕਲਦਾ ਹੈ, ਰਸਤਾ ਲੱਭਣ ਲੱਗਦਾ ਹੈ। ਅਚਾਨਕ ਰਾਜੇ ਨੂੰ ਉਸ ਜੰਗਲ ਵਿੱਚ ਰਹਿਣ ਵਾਲੇ ਆਦੀਵਾਸੀ ਇੱਕ ਟੋਲੇ ਨੇ ਘੇਰ ਲੈਂਦਾ ਹੈ। ਉਹ ਆਦੀਵਾਸੀ ਰਾਜੇ ਦੇ ਰਾਜ ਵਿੱਚ ਨਹੀਂ ਸਨ, ਉਹ ਰਾਜੇ ਨੂੰ ਪਹਿਚਾਣਦੇ ਵੀ ਨਹੀਂ ਸਨ। ਇਸ ਲਈ ਉਹਨਾਂ ਨੇ ਰਾਜੇ ਨੂੰ ਫੜ ਲਿਆ ਤੇ ਆਪਣੇ ਕਬੀਲੇ ਵਿੱਚ ਲੈ ਗਏ।
ਤੇ ਉਹ ਆਦੀਵਾਸੀ ਇੱਕ ਅਜਿਹੇ ਇਨਸਾਨ ਦੀ ਭਾਲ ਵਿੱਚ ਸਨ ਜਿਸ ਨੂੰ ਉਹ ਮਾਰ ਕੇ ਆਪਣੇ ਦੇਵਤੇ ਨੂੰ ਖੁਸ਼ ਕਰਨ ਦੇ ਲਈ ਬਲੀ ਦੇ ਸਕਣ। ਰਾਜਾ ਉਹਨਾਂ ਤੋਂ ਆਪਣੀ ਜਾਨ ਦੀ ਭੀਖ ਮੰਗ ਰਿਹਾ ਸੀ, ਪਰ ਉਹਨਾਂ ਨੇ ਆਦੀਵਾਸੀਆਂ ਨੂੰ ਰਾਜੇ ਦੀ ਭਾਸ਼ਾ ਸਮਝ ਨਹੀਂ ਆ ਰਹੀ ਸੀ। ਉਹਨਾਂ ਨੇ ਖੁਸ਼ੀ ਵਿੱਚ ਢੋਲ ਵਜਾਉਣਾ ਸ਼ੁਰੂ ਕਰ ਦਿੱਤਾ। ਉਹ ਰਾਜੇ ਨੂੰ ਆਪਣੇ ਕਬੀਲੇ ਵਿੱਚ ਲੈ ਗਏ ਤੇ ਉਸ ਨੂੰ ਨਵੇਂ ਕੱਪੜੇ ਪਹਿਨਾਏ, ਉਸ ਦੇ ਗਲਾਂ ਵਿੱਚ ਫੁੱਲਾਂ ਦੇ ਹਾਰ ਪਾਏ ਤੇ ਉਸ ਨੂੰ ਬਲੀ ਲਈ ਤਿਆਰ ਕੀਤਾ ਗਿਆ। ਠੀਕ ਜਦੋਂ ਉਹ ਰਾਜੇ ਨੂੰ ਮਾਰਨ ਹੀ ਵਾਲੇ ਸਨ, ਕਬੀਲੇ ਦੇ ਮੁਖੀ ਨੇ ਦੱਸਿਆ ਕਿ ਰਾਜੇ ਦੀ ਪੈਰ ਦੀ ਇੱਕ ਉਂਗਲੀ ਕੱਟੀ ਹੋਈ ਹੈ। ਇਹ ਵੇਖ ਕੇ ਕਿਸੇ ਨੇ ਢੋਲ ਵਜਾਉਣ ਵਾਲਿਆਂ ਨੂੰ ਹੁਕਮ ਦਿੱਤਾ ਕਿ ਰਾਜੇ ਦੀ ਬਲੀ ਅਸੀਂ ਨਹੀਂ ਦੇ ਸਕਦੇ, ਤੇ ਬਲੀ ਨੂੰ ਰੋਕ ਦਿੱਤਾ ਗਿਆ ਤੇ ਕਹਿਣ ਲੱਗੇ ਕਿ ਇਸ ਮਨੁੱਖ ਦੀ ਬਲੀ ਅਸੀਂ ਨਹੀਂ ਦੇ ਸਕਦੇ, ਕਿਉਂਕਿ ਇਹ ਤਾਂ ਅਧੂਰਾ ਹੈ। ਜੇ ਅਧੂਰੇ ਮਨੁੱਖ ਦੀ ਬਲੀ ਦਿੱਤੀ ਜਾਵੇਗੀ ਤਾਂ ਦੇਵਤਾ ਖੁਸ਼ ਹੋਣ ਦੀ ਬਜਾਏ ਖੁਸ਼। ਇਸ ਕਰਕੇ ਉਹਨਾਂ ਨੇ ਰਾਜੇ ਨੂੰ ਛੱਡਣ ਦਾ ਫੈਸਲਾ ਕਰ ਲਿਆ। ਰਾਜਾ ਖੁਸ਼ੀ-ਖੁਸ਼ੀ ਜੰਗਲ ਤੋਂ ਬਾਹਰ ਆਪਣੇ ਮਹਿਲ ਵਿੱਚ ਵਾਪਸ ਆ ਗਿਆ। ਵਾਪਸ ਆ ਕੇ ਉਸਨੇ ਸੋਚਿਆ, ਜੇ ਮੇਰੇ ਪੈਰ ਦੀ ਉਂਗਲੀ ਕੱਟੀ ਨਾ ਹੁੰਦੀ ਤਾਂ ਉਹ ਆਦੀਵਾਸੀ ਅੱਜ ਮੈਨੂੰ ਮਾਰ ਦਿੰਦੇ। ਇਸ ਦਾ ਮਤਲਬ ਮੰਤਰੀ ਸਹੀ ਹੀ ਕਹਿੰਦਾ ਹੈ ਕਿ ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਰਾਜੇ ਨੇ ਸੈਨਿਕਾਂ ਨੂੰ ਤੁਰੰਤ ਹੁਕਮ ਕੀਤਾ, ਮੰਤਰੀ ਨੂੰ ਬਾਹਰ ਕੱਢੋ। ਜਦੋਂ ਮੰਤਰੀ ਨੂੰ ਬਾਹਰ ਕੱਢਿਆ ਗਿਆ ਤਾਂ ਰਾਜੇ ਨੇ ਸੋਧਾ ਵਾਪਸ ਲੈ ਲਿਆ ਤੇ ਮੰਤਰੀ ਨੂੰ ਪੁੱਛਿਆ ਕਿ ਉਸ ਦਿਨ ਮੇਰੀ ਉਂਗਲੀ ਕੱਟੀ ਗਈ ਸੀ, ਇਹ ਮੇਰੇ ਲਈ ਭਲੇ ਲਈ ਹੋਇਆ ਸੀ ਤੇ ਮੈਂ ਇਹ ਸਮਝ ਗਿਆ ਹਾਂ, ਪਰ ਮੈਨੂੰ ਇਹ ਦੱਸੋ ਕਿ ਤੁਸੀਂ ਤਿੰਨ ਮਹੀਨੇ ਜੇਲ੍ਹ ਵਿੱਚ ਰਹੇ ਹੋ, ਤੁਹਾਨੂੰ ਇੰਨਾ ਕਸ਼ਟ ਸਹਿਣਾ ਪਿਆ ਹੈ, ਤੁਹਾਡੇ ਨਾਲ ਤਾਂ ਹੋਰ ਵੀ ਬੁਰਾ ਹੋਇਆ। ਮੰਤਰੀ ਮੁਸਕਰਾਇਆ ਤੇ ਬੋਲਿਆ, ਮਹਾਰਾਜ, ਮੈਂ ਤੁਹਾਡਾ ਮੰਤਰੀ ਸੀ ਤੇ ਮੈਂ ਤੁਹਾਨੂੰ ਹਮੇਸ਼ਾ ਹੀ ਇਕੱਲੇ ਨਹੀਂ ਸੀ ਕਦੇ ਰਹਿਣ ਦਿੱਤਾ। ਜੇ ਮੈਂ ਜੇਲ੍ਹ ਵਿੱਚ ਨਾ ਹੁੰਦਾ ਤਾਂ ਉਸ ਦਿਨ ਤੁਹਾਡੇ ਨਾਲ ਹੀ ਹੋਣਾ ਸੀ। ਮਹਾਰਾਜ, ਤੁਹਾਡੀ ਕੱਟੀ ਉਂਗਲ ਵੇਖ ਕੇ ਉਹਨਾਂ ਨੇ ਤੁਹਾਨੂੰ ਤਾਂ ਛੱਡ ਦਿੱਤਾ, ਪਰ ਮੇਰਾ ਸਰੀਰ ਤਾਂ ਪੂਰਾ ਸੀ। ਜੇ ਮੈਂ ਤੁਹਾਡੇ ਨਾਲ ਹੁੰਦਾ ਤਾਂ ਉਹ ਮੇਰੀ ਬਲੀ ਜ਼ਰੂਰ ਦੇ ਦਿੰਦੇ। ਇਸ ਲਈ ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਮੈਂ ਉਸ ਦਿਨ ਤੁਹਾਡੇ ਨਾਲ ਨਹੀਂ ਸੀ, ਮੈਂ ਜੇਲ੍ਹ ਵਿੱਚ ਸੀ, ਇਸ ਲਈ ਤੁਹਾਡੀ ਵੀ ਜਾਨ ਬਚ ਗਈ ਤੇ ਮੇਰੀ ਵੀ। ਇਸੇ ਲਈ ਮੈਂ ਪਰਮਾਤਮਾ ਦੀ ਰਜ਼ਾ ਵਿੱਚ ਖੁਸ਼ ਰਹਿੰਦਾ ਹਾਂ ਤੇ ਸੋਚਦਾ ਹਾਂ ਕਿ ਪਰਮਾਤਮਾ ਜੋ ਵੀ ਕਰਦੇ ਹਨ ਚੰਗਾ ਹੀ ਕਰਦੇ ਹਨ। ਸੋ ਸਾਧ ਸੰਗਤ ਜੀ, ਜੇ ਅਸੀਂ ਆਪਣੇ ਜੀਵਨ ਨੂੰ ਵੇਖੀਏ ਤਾਂ ਸਾਡੇ ਜੀਵਨ ਵਿੱਚ ਵੀ ਕਈ ਵਾਰ ਅਜਿਹਾ ਸਮਾਂ ਆਉਂਦਾ ਹੈ ਜਦੋਂ ਸਾਨੂੰ ਲੱਗਦਾ ਹੈ ਕਿ ਸਾਡੇ ਨਾਲ ਬਹੁਤ ਹੀ ਬੁਰਾ ਹੋ ਰਿਹਾ ਹੈ, ਅਜਿਹਾ ਨਹੀਂ ਹੋਣਾ ਚਾਹੀਦਾ। ਪਰ ਕੁਝ ਸਮੇਂ ਬਾਅਦ ਜੇ ਅਸੀਂ ਪਿੱਛੇ ਮੁੜ ਕੇ ਵੇਖਦੇ ਹਾਂ ਤਾਂ ਸਾਨੂੰ ਲੱਗਦਾ ਹੈ ਉਸ ਸਮੇਂ ਜੋ ਵੀ ਹੋਇਆ ਉਹ ਚੰਗੇ ਲਈ ਹੀ ਹੋਇਆ। ਦਰਅਸਲ ਅਸੀਂ ਹਰ ਘਟਨਾ ਨੂੰ ਆਪਣੀ ਬੁੱਧੀ ਨਾਲ ਹੀ ਅੰਕਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਅਸਲ ਵਿੱਚ ਸਾਡੀ ਬੁੱਧੀ ਵੀ ਸੀਮਤ ਹੀ ਹੁੰਦੀ ਹੈ। ਅਸੀਂ ਆਪਣੀ ਸੀਮਤ ਬੁੱਧੀ ਨਾਲ ਕਿਸੇ ਘਟਨਾ ਦੇ ਯੋਗ ਜਾਂ ਅਯੋਗ ਹੋਣ ਦਾ ਅਨੁਮਾਨ ਨਹੀਂ ਲਗਾ ਸਕਦੇ।
ਪਰ ਸਾਧ ਸੰਗਤ ਜੀ, ਪਰਮਾਤਮਾ ਜੀ ਤਾਂ ਸ੍ਰਿਸ਼ਟੀ ਨੂੰ ਬਣਾਉਣ ਵਾਲੇ ਹਨ, ਉਹਨਾਂ ਨੂੰ ਸਭ ਪਤਾ ਹੈ ਤੇ ਜੋ ਬੁਰੇ ਕਰਮ ਕਰਦਾ ਹੈ ਉਸ ਨੂੰ ਦੁੱਖ ਮਿਲਦਾ ਜ਼ਰੂਰ ਹੈ। ਇਸ ਲਈ ਜੋ ਵੀ ਹੁੰਦਾ ਹੈ ਚੰਗੇ ਲਈ ਹੁੰਦਾ ਹੈ। ਪਰਮਾਤਮਾ ਦੀ ਜੇਕਰ ਇਸ ਗੱਲ ਨੂੰ ਅਸੀਂ ਸਮਝ ਲਈਏ ਤਾਂ ਅਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਨਿਰਾਸ਼ ਨਹੀਂ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।